ਅੱਜ ਦੀ ਕਹਾਣੀ ਇੱਕ ਮਾਂ ਤੇ ਪੁੱਤ ਦੀ ਹੈ। ਮਾਂ ਨੇ ਆਪਣੇ ਪੁੱਤ ਨੂੰ ਬੜਾ ਹੀ ਔਖਾ ਪਾਲਿਆ ਸੀ। ਪੁੱਤ ਨੂੰ ਫੌਜ ਵਿੱਚ ਨੌਕਰੀ ਮਿਲ ਗਈ ਸੀ। ਹੁਣ ਪੁੱਤ ਛੁੱਟੀ ਆਇਆ ਹੋਇਆ ਸੀ। ਮਾਂ ਦਾ ਬਹੁਤ ਕਹਿਣਾ ਮੰਨਦਾ। ਮਾਂ ਨੇ ਕਿਹਾ ਕਿ ਪੁੱਤ, ਹੁਣ ਮੈਂ ਤੇਰਾ ਵਿਆਹ ਕਰ ਦਿੰਦੀ ਹਾਂ। ਉਸ ਨੇ ਕਿਹਾ ਕਿ ਮਾਂ, ਜਿੱਦਾਂ ਤੁਹਾਨੂੰ ਠੀਕ ਲੱਗੇ। ਸੁਲੋਚਨਾ ਜੀ ਨੇ ਆਪਣੇ ਪੁੱਤ ਲਈ ਇੱਕ ਸੋਹਣੀ ਜਿਹੀ ਕੁੜੀ ਪਸੰਦ ਕਰ ਲਈ ਸੀ ਅਤੇ ਉਸ ਦੇ ਵਿਆਹ ਦੀ ਤਿਆਰੀ ਸ਼ੁਰੂ ਕਰ ਦਿੱਤੀ ਸੀ। ਵਿਆਹ ਨੂੰ ਕੁਝ ਦਿਨ ਹੋ ਗਏ ਸੀ। ਹੁਣ ਪੁੱਤ ਦੀ ਫੌਜ ਦੀ ਛੁੱਟੀ ਖਤਮ ਹੋ ਰਹੀ ਸੀ ਤੇ ਉਸ ਨੂੰ ਜਾਣਾ ਹੀ ਪੈਣਾ ਸੀ। ਸੁਲੋਚਨਾ ਜੀ ਨੇ ਤੇ ਉਸ ਦੀ ਨੂੰਹ ਨੇ ਬੜੀ ਖੁਸ਼ੀ ਨਾਲ ਉਸ ਦੇ ਪੁੱਤ ਨੂੰ ਭੇਜ ਦਿੱਤਾ। ਬਾਅਦ ਵਿੱਚ ਘਰ ਵਿੱਚ ਦੋਨੋਂ ਸੱਸ ਨੂੰਹਾਂ ਰਹਿ ਗਈਆਂ, ਪਰ ਹੁਣ ਉਸ ਦੀ ਨੂੰਹ ਨੇ ਆਪਣੇ ਅਸਲੀ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ। ਸੁਲੋਚਨਾ ਜੀ ਤੋਂ ਸਾਰੇ ਭਾਂਡੇ ਮੰਜਵਾਉਂਦੀ, ਘਰ ਦੇ ਸਾਰੇ ਕੰਮ ਸੁਲੋਚਨਾ ਜੀ ਕਰਦੀ ਤੇ ਉਸ ਨੂੰ ਕਦੇ ਵੀ ਸਮੇਂ 'ਤੇ ਰੋਟੀ ਖਾਣ ਲਈ ਨਹੀਂ ਦਿੰਦੀ ਸੀ। ਸੁਲੋਚਨਾ ਜੀ ਦੀ ਇੰਨੀ ਬੁਰੀ ਹਾਲਤ ਹੋ ਗਈ ਕਿ ਉਹ ਬਹੁਤ ਜ਼ਿਆਦਾ ਬਿਮਾਰ ਹੋ ਗਈ। ਨਾਲ ਦੀ ਗੁਆਂਢਣ ਕਮਲਾ ਨੇ ਜਦੋਂ ਸੁਲੋਚਨਾ ਜੀ ਦੇ ਪੁੱਤ ਨੂੰ ਫੋਨ ਰਾਹੀਂ ਸਾਰੀ ਗੱਲ ਦੱਸੀ ਤਾਂ ਉਸ ਦੇ ਪੁੱਤ ਦਾ ਦਿਲ ਬਹੁਤ ਦੁਖੀ ਹੋਇਆ, ਕਿਉਂਕਿ ਉਹ ਆਪਣੀ ਮਾਂ ਲਈ ਇਹ ਸਭ ਕੁਝ ਕਿੱਦਾਂ ਬਰਦਾਸ਼ਤ ਕਰਦਾ। ਉਸ ਨੇ ਕਿਹਾ ਕਿ ਮੈਂ ਛੇਤੀ ਹੀ ਗੇੜਾ ਮਾਰਾਂਗਾ। ਉਸ ਨੇ ਉੱਥੋਂ ਛੁੱਟੀ ਅਪਰੂਵ ਕਰਵਾਈ ਅਤੇ ਬਿਨਾਂ ਦੱਸੇ ਘਰ ਨੂੰ ਆਉਣ ਦੀ ਤਿਆਰੀ ਕਰਨ ਲੱਗਾ। ਉਹ ਹੁਣ ਉੱਥੋਂ ਤੁਰ ਪਿਆ ਸੀ ਤੇ ਇੱਧਰ ਸੁਲੋਚਨਾ ਜੀ ਦੀ ਨੂੰਹ ਦਾ ਉਹੀ ਕੰਮ, ਆਪਣੀ ਸੱਸ 'ਤੇ ਅੱਤਿਆਚਾਰ ਕਰਨੇ, ਉਸ ਤੋਂ ਕੰਮ ਕਰਵਾਉਣਾ। ਉਸ ਦਿਨ ਸੁਲੋਚਨਾ ਜੀ ਨੂੰ ਬਹੁਤ ਤੇਜ਼ ਬੁਖਾਰ ਸੀ ਅਤੇ ਉਸ ਦੀ ਹਾਲਤ ਵੀ ਬਹੁਤ ਖਰਾਬ ਹੋਈ ਪਈ ਸੀ। ਉੱਤੋਂ ਉਸ ਦੀ ਨੂੰਹ ਨੇ ਉਸ ਨੂੰ ਨਾ ਹੀ ਰੋਟੀ ਖਾਣ ਨੂੰ ਦਿੱਤੀ ਤੇ ਨਾ ਹੀ ਦਵਾਈ ਦਾ ਪੁੱਛਿਆ। ਸੁਲੋਚਨਾ ਜੀ ਆਪਣੇ ਦਰਦ ਵਿੱਚ ਤੜਫ ਰਹੀ ਸੀ। ਕੀ ਕਰਦੀ, ਭੁੱਖ ਦੇ ਨਾਲ ਵੀ ਬੁਰਾ ਹਾਲ ਸੀ ਤੇ ਉੱਤੋਂ ਤੇਜ਼ ਬੁਖਾਰ। ਸੁਲੋਚਨਾ ਜੀ ਸਾਰੇ ਘਰ ਦਾ ਕੰਮ ਕਰਕੇ ਵਿਹੜੇ ਵਿੱਚ ਬੈਠੀ ਸੀ ਅਤੇ ਮੰਜੀ ਉੱਤੇ ਬੈਠੀ ਆਪਣੇ ਪੁਰਾਣੇ ਦਿਨਾਂ ਨੂੰ ਯਾਦ ਕਰ ਰਹੀ ਸੀ ਕਿ ਕਿੱਦਾਂ ਉਸ ਨੇ ਆਪਣੇ ਪੁੱਤ ਨੂੰ ਪਾਲਿਆ ਸੀ, ਕਿੰਨੇ ਦੁੱਖਾਂ ਦੇ ਨਾਲ ਉਸ ਨੂੰ ਜਵਾਨ ਕੀਤਾ ਸੀ ਤੇ ਉਹ ਆਪਣੇ ਪੈਰਾਂ 'ਤੇ ਖੜ੍ਹਾ ਹੋਇਆ ਸੀ। ਪਰ ਹੁਣ ਜਦੋਂ ਸੁੱਖ ਦਾ ਸਮਾਂ ਸੀ ਤਾਂ ਉਸ ਦੀ ਨੂੰਹ ਉਸ ਦੇ ਨਾਲ ਇਹ ਸਭ ਕੁਝ ਕਰਦੀ ਸੀ। ਸੁਲੋਚਨਾ ਜੀ ਬਹੁਤ ਜ਼ਿਆਦਾ ਦੁਖੀ ਸੀ ਅਤੇ ਉੱਚੀ ਉੱਚੀ ਰੋ ਰਹੀ ਸੀ। ਇੰਨੇ ਵਿੱਚ ਵਿਹੜੇ ਉੱਤੇ ਬੈਠੇ ਇੱਕ ਕਾਂ ਦੇ ਹੱਥ ਵਿੱਚ ਰੋਟੀ ਵੇਖ ਕੇ ਸੁਲੋਚਨਾ ਜੀ ਦੇ ਦਿਲ ਵਿੱਚ ਭੁੱਖ ਨੇ ਹੋਰ ਜ਼ੋਰ ਪਾ ਦਿੱਤਾ। ਸੁਲੋਚਨਾ ਜੀ ਉਸ ਕਾਂ ਵੱਲ ਵੇਖ ਰਹੀ ਸੀ ਜਿਸ ਦੀ ਚੁੰਝ ਵਿੱਚ ਰੋਟੀ ਦਾ ਟੁਕੜਾ ਸੀ। ਸੁਲੋਚਨਾ ਜੀ ਉਸ ਤੋਂ ਰੋਟੀ ਲੈਣਾ ਚਾਹੁੰਦੀ ਸੀ, ਪਰ ਉਹ ਕਾਂ ਤਾਂ ਆਪਣੀ ਮਸਤੀ ਵਿੱਚ ਬੈਠਾ ਚੁੰਝ ਵਿੱਚ ਰੋਟੀ ਫੜੀ ਬੈਠਾ ਸੀ। ਸੁਲੋਚਨਾ ਜੀ ਨੇ ਬੜੀ ਕੋਸ਼ਿਸ਼ ਕੀਤੀ ਕਿ ਉਹ ਰੋਟੀ ਦਾ ਟੁਕੜਾ ਉਸ ਕੋਲ ਗਿਰ ਜਾਵੇ। ਫਿਰ ਅਚਾਨਕ ਹੀ ਜਿੱਦਾਂ ਕਾਂ ਦੀ ਚੁੰਝ ਵਿੱਚੋਂ ਰੋਟੀ ਗਿਰੀ, ਸੁਲੋਚਨਾ ਜੀ ਨੇ ਝੱਟ ਰੋਟੀ ਚੁੱਕੀ ਤੇ ਉਸ ਨੂੰ ਆਪਣੇ ਹੱਥਾਂ ਨਾਲ ਸਾਫ਼ ਕਰਨ ਲੱਗੀ ਕਿ ਕਿਤੇ ਉਸ ਉੱਤੇ ਮਿੱਟੀ ਤਾਂ ਨਹੀਂ ਲੱਗ ਗਈ। ਇੰਨੇ ਵਿੱਚ ਹੀ ਜਿੱਦਾਂ ਹੀ ਸੁਲੋਚਨਾ ਜੀ ਨੇ ਰੋਟੀ ਦਾ ਟੁਕੜਾ ਆਪਣੇ ਮੂੰਹ ਦੇ ਨੇੜੇ ਕੀਤਾ, ਨਾਲ ਦੀ ਨਾਲ ਘਰ ਦਾ ਦਰਵਾਜ਼ਾ ਖੜਕਿਆ। ਜਦੋਂ ਵੇਖਿਆ ਤਾਂ ਬਾਹਰ ਉਸ ਦਾ ਪੁੱਤਰ ਸੀ। ਸੁਲੋਚਨਾ ਜੀ ਉਸ ਦੇ ਗਲ ਲੱਗ ਕੇ ਉੱਚੀ ਉੱਚੀ ਰੋਣ ਲੱਗੀ। ਉਹ ਆਪਣੀ ਮਾਂ ਦੀ ਹਾਲਤ ਦੇਖ ਕੇ ਰੋ ਰਿਹਾ ਸੀ ਤੇ ਉਸ ਨੂੰ ਗਲ ਲਾ ਕੇ ਕਹਿ ਰਿਹਾ ਸੀ ਕਿ ਮਾਂ, ਤੂੰ ਹੌਸਲਾ ਰੱਖ, ਹੁਣ ਮੈਂ ਆ ਗਿਆ ਹਾਂ। ਉਸ ਦੀ ਮਾਂ ਨੇ ਉਸ ਨੂੰ ਕੁਝ ਨਾ ਕਿਹਾ ਤੇ ਬਸ ਉਸ ਦਾ ਹੱਥ ਫੜ ਕੇ ਉਸ ਨੂੰ ਆਪਣੇ ਨਾਲ ਮੰਜੇ 'ਤੇ ਬਿਠਾ ਲਿਆ। ਉਧਰ ਸੁਲੋਚਨਾ ਜੀ ਦੀ ਨੂੰਹ ਹਲੇ ਆਪਣੇ ਕਮਰੇ ਵਿੱਚ ਹੀ ਸੀ। ਉਸ ਨੂੰ ਕੋਈ ਖਬਰ ਨਹੀਂ ਸੀ ਕਿ ਉਸ ਦਾ ਘਰ ਵਾਲਾ ਆ ਗਿਆ। ਉਸ ਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਤੂੰ ਕਮਰੇ ਵਿੱਚ ਬੈਠ, ਮੈਂ ਹੁਣੇ ਆਉਣਾ। ਸੁਲੋਚਨਾ ਜੀ ਚੁੱਪ ਕਰਕੇ ਕਮਰੇ ਵਿੱਚ ਬੈਠ ਗਈ ਤੇ ਉਹ ਆਪਣੀ ਘਰਵਾਲੀ ਦੇ ਕਮਰੇ ਵਿੱਚ ਗਿਆ। ਉਸ ਨੂੰ ਵੇਖ ਕੇ ਉਸ ਦੀ ਘਰਵਾਲੀ ਅਚਾਨਕ ਹੈਰਾਨ ਰਹਿ ਗਈ ਤੇ ਖੁਸ਼ ਵੀ ਹੋ ਗਈ ਸੀ ਕਿ ਮੇਰਾ ਘਰ ਵਾਲਾ ਆ ਗਿਆ, ਤੇ ਵਿੱਚੋਂ ਵਿੱਚ ਡਰ ਵੀ ਸੀ ਕਿ ਕਿਤੇ ਉਸ ਨੇ ਆਪਣੀ ਮਾਂ ਦੀ ਹਾਲਤ ਵੇਖ ਲਈ ਤਾਂ ਪਤਾ ਨਹੀਂ ਮੇਰੇ ਨਾਲ ਕੀ ਬਣੂਗਾ। ਉਸ ਨੇ ਉਸ ਨਾਲ ਗੱਲਬਾਤ ਕੀਤੀ, ਪਰ ਉਸ ਨੇ ਸੁਲੋਚਨਾ ਜੀ ਬਾਰੇ ਕੁਝ ਨਾ ਕਿਹਾ। ਉਸ ਨੇ ਕਿਹਾ ਕਿ ਮਾਂ ਕਿੱਥੇ ਹੈ? ਤਾਂ ਉਸ ਨੇ ਕਿਹਾ ਕਿ ਮਾਂ ਬਿਲਕੁਲ ਠੀਕ ਹੈ, ਆਰਾਮ ਕਰ ਰਹੀ ਹੈ। ਇੰਨਾ ਕਹਿ ਕੇ ਉਸ ਨੂੰ ਚਾਹ ਨਾਸ਼ਤਾ ਦੇਣ ਦੀ ਤਿਆਰੀ ਕਰਨ ਲੱਗੀ, ਪਰ ਉਸ ਨੇ ਕਿਹਾ ਕਿ ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਨਾਲ ਇੱਕ ਕੰਮ ਹੈ, ਮੈਂ ਹੁਣੇ ਜਾ ਕੇ ਆਉਣਾ ਹਾਂ। ਉਹ ਸਕੀਮ ਲਾ ਕੇ ਘਰੋਂ ਨਿਕਲਿਆ ਅਤੇ ਘਰ ਦੇ ਬਾਹਰ ਗੁਆਂਢ ਵਿੱਚ ਕਮਲਾ ਜੀ ਦੇ ਘਰ ਰੁਕ ਗਿਆ ਸੀ। ਉਸ ਨੇ ਸੋਚਿਆ ਸੀ ਕਿ ਕੁਝ ਮਿੰਟ ਬਾਅਦ ਕੁਝ ਨਾ ਕੁਝ ਤਾਂ ਜ਼ਰੂਰ ਹੋਣਾ ਹੈ। ਜਿੱਦਾਂ ਹੀ ਘਰ ਤੋਂ ਬਾਹਰ ਨਿਕਲਿਆ, ਉਸ ਦੀ ਘਰਵਾਲੀ ਨੇ ਆ ਕੇ ਸੁਲੋਚਨਾ ਜੀ ਦੇ ਹੱਥ ਫੜਿਆ ਤੇ ਉਸ ਨੂੰ ਕਿਹਾ ਕਿ ਬੁੜੀਏ, ਜੇ ਤੂੰ ਕੋਈ ਗੱਲ ਆਪਣੇ ਪੁੱਤ ਨੂੰ ਦੱਸੀ ਤਾਂ ਤੇਰੀ ਹਾਲਤ ਖਰਾਬ ਕਰ ਦਾਂਗੀ। ਚੱਲ ਛੇਤੀ ਛੇਤੀ ਕਰ ਦੇ, ਭਾਂਡੇ ਮਾਂਜ ਦੇ ਤੇ ਸਬਜ਼ੀ ਬਣਾ ਦੇ। ਸੁਲੋਚਨਾ ਜੀ ਨੇ ਕਿਹਾ ਕਿ ਪੁੱਤ, ਮੈਨੂੰ ਕਿੰਨਾ ਬੁਖਾਰ ਹੈ, ਮੇਰੇ ਤੋਂ ਕੰਮ ਨਹੀਂ ਹੋਣਾ। ਪਰ ਉਹ ਆਪਣੀ ਜਿੱਦ 'ਤੇ ਅੜੀ ਰਹੀ ਤੇ ਉਸ ਨੇ ਸੁਲੋਚਨਾ ਜੀ ਨੂੰ ਜਿੱਦਾਂ ਹੀ ਧੱਕਾ ਦੇਣ ਦੀ ਕੋਸ਼ਿਸ਼ ਕੀਤੀ, ਪਿੱਛੋਂ ਉਸ ਦੇ ਘਰ ਵਾਲੇ ਨੇ ਆ ਕੇ ਉਸ ਦਾ ਹੱਥ ਫੜ ਲਿਆ ਤੇ ਉਸ ਦੇ ਮੂੰਹ ਉੱਤੇ ਜ਼ੋਰਦਾਰ ਥੱਪੜ ਮਾਰਿਆ ਤੇ ਕਿਹਾ ਕਿ ਤੇਰੀ ਹਿੰਮਤ ਕਿੱਦਾਂ ਹੋਈ ਮੇਰੀ ਮਾਂ ਨਾਲ ਇਹ ਸਭ ਕੁਝ ਕਰਨ ਦੀ? ਉਸ ਨੇ ਕਿਹਾ ਕਿ ਤੁਸੀਂ ਇੱਕਦਮ ਕਿੱਦਾਂ ਆ ਗਏ, ਤੁਸੀਂ ਤਾਂ ਕੰਮ ਗਏ ਸੀ। ਉਸ ਨੇ ਕਿਹਾ ਕਿ ਮੈਨੂੰ ਤੇਰੀ ਕਰਤੂਤ ਦਾ ਪਤਾ ਲੱਗ ਗਿਆ ਸੀ, ਇਹ ਸਭ ਕੁਝ ਮੈਂ ਜਾਣ ਬੁੱਝ ਕੇ ਕੀਤਾ।
ਤਾਂ ਕਿ ਮੈਂ ਤੈਨੂੰ ਰੰਗੇ ਹੱਥੀਂ ਫੜ ਸਕਾਂ। ਉਹ ਆਪਣੇ ਘਰ ਵਾਲੇ ਦੇ ਪੈਰਾਂ ਵਿੱਚ ਗਿਰ ਗਈ ਤੇ ਕਹਿਣ ਲੱਗੀ, ਮੈਨੂੰ ਮਾਫ਼ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ। ਪਰ ਹੁਣ ਉਹ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਸੀ। ਉਸ ਨੇ ਉਸ ਦਾ ਹੱਥ ਫੜਿਆ ਤੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ ਤੇ ਕਹਿ ਦਿੱਤਾ ਕਿ ਜਿੰਨੀ ਛੇਤੀ ਹੋ ਸਕੇ ਮੇਰੇ ਘਰ ਤੋਂ ਬਾਹਰ ਨਿਕਲ ਜਾ। ਜਦ ਤੂੰ ਮੇਰੀ ਮਾਂ, ਮੇਰੇ ਰੱਬ ਦਾ ਦਿਲ ਦੁਖਾਇਆ ਤਾਂ ਮੇਰਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ। ਸੁਲੋਚਨਾ ਜੀ ਦੀ ਨੂੰਹ ਰੋਂਦੀ ਰਹੀ, ਪਰ ਉਸ ਦੇ ਘਰ ਵਾਲੇ ਨੇ ਉਸ ਦੀ ਇੱਕ ਨਾ ਸੁਣੀ। ਸੁਲੋਚਨਾ ਜੀ ਨੇ ਆਪਣੇ ਪੁੱਤ ਨੂੰ ਕਿਹਾ ਕਿ ਪੁੱਤ, ਮੈਂ ਤੇਰੇ ਹੱਥ ਜੋੜਦੀ ਹਾਂ, ਇਸ ਨੂੰ ਮਾਫ਼ ਕਰ ਦੇ। ਪਰ ਉਸ ਦਾ ਪੁੱਤ ਮੰਨਣ ਨੂੰ ਤਿਆਰ ਨਹੀਂ ਸੀ। ਸੁਲੋਚਨਾ ਜੀ ਨੇ ਬਹੁਤ ਜ਼ੋਰ ਪਾਇਆ। ਉਹ ਬਾਰ-ਬਾਰ ਉਹਨਾਂ ਦੇ ਪੈਰਾਂ ਵਿੱਚ ਡਿੱਗ ਰਹੀ ਸੀ ਕਿ ਮੈਂ ਹੁਣ ਤੋਂ ਬਾਅਦ ਮਾਂ ਨੂੰ ਕਦੀ ਤੰਗ ਨਹੀਂ ਕਰਾਂਗੀ, ਮੈਨੂੰ ਇੱਕ ਵਾਰੀ ਮੌਕਾ ਦੇ ਦਿਓ। ਸੁਲੋਚਨਾ ਜੀ ਦੇ ਕਹਿਣ ਉੱਤੇ ਉਸ ਦੇ ਪੁੱਤ ਨੇ ਉਸ ਨੂੰ ਮਾਫ਼ ਕਰ ਦਿੱਤਾ। ਪਰ ਹੁਣ ਉਸ ਨੇ ਆਪਣੇ ਜਾਣ ਤੋਂ ਪਹਿਲਾਂ ਘਰ ਵਿੱਚ ਸਾਰੇ ਕੈਮਰੇ ਲਵਾ ਦਿੱਤੇ ਸੀ ਤੇ ਆਪਣੀ ਘਰਵਾਲੀ ਨੂੰ ਵਾਰਨਿੰਗ ਦਿੱਤੀ ਕਿ ਜੇ ਮੈਨੂੰ ਇੱਕ ਵੀ ਹਰਕਤ ਲੱਗੀ ਤਾਂ ਮੈਂ ਤੈਨੂੰ ਉਸੇ ਸਮੇਂ ਤਲਾਕ ਦੇ ਦੇਣਾ ਹੈ। ਹੁਣ ਉਹ ਆਪਣੀ ਛੁੱਟੀ ਕੱਟ ਕੇ ਵਾਪਸ ਚਲਾ ਗਿਆ ਸੀ ਤੇ ਸੁਲੋਚਨਾ ਜੀ ਦੀ ਨੂੰਹ ਵੀ ਲਾਈਨ ਤੇ ਆ ਗਈ ਸੀ। ਆਪਣੇ ਘਰ ਵਾਲੇ ਦੇ ਡਰ ਤੋਂ ਉਹ ਉਸ ਦੀ ਇੱਜ਼ਤ ਕਰਦੀ, ਉਸ ਦੀ ਸੇਵਾ ਕਰਦੀ ਤੇ ਉਸ ਨੂੰ ਕੋਈ ਕੰਮ ਕਰਨ ਨਾ ਦਿੰਦੀ। ਦੋਸਤੋ, ਮਾਂ ਤਾਂ ਮਾਂ ਹੁੰਦੀ ਹੈ, ਭਾਵੇਂ ਘਰ ਵਾਲੇ ਦੀ ਹੋਵੇ ਜਾਂ ਆਪਣੀ। ਹਮੇਸ਼ਾ ਬਜ਼ੁਰਗਾਂ ਦੀ ਇੱਜ਼ਤ ਕਰੋ, ਉਹਨਾਂ 'ਤੇ ਜ਼ੁਲਮ ਨਾ ਕਰੋ, ਕਿਉਂਕਿ ਜੇਕਰ ਤੁਸੀਂ ਇੱਦਾਂ ਕਰਦੇ ਹੋ ਤਾਂ ਕੱਲ੍ਹ ਨੂੰ ਤੁਹਾਡੇ ਬੱਚੇ ਵੀ ਤੁਹਾਡੇ ਤੋਂ ਇਹੀ ਸਿੱਖਣਗੇ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਣੀ। ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।